ਆ ਆ ਗਿਆ ਬਾਹਰ। ਆ ਹੈ ਪੁਲਿਸ ਦਾ ਮੁਲਾਜ਼ਮ ਹੈ ਜੀ ਇਹ, don't mistake him. Now see, ਇਹ ਇਸ਼ਾਰਾ ਕਰੂਗਾ ਇਹਦੇ ਪਿੱਛੇ। There he does this to him, and this is on four. Now he walks back. He's wearing the same clothes ਜਿਸ ਨਾਲ ਇਹਨੇ ਅਟੈਕ ਕੀਤਾ, grey color jacket and blue turban. ਸਵੇਰੇ ਪੁਲਿਸ ਨੇ ਇਹਨੂੰ ਦੇਖਿਆ ਵੀ ਹੈ, ਪੁਲਿਸ ਇਹਦੇ ਮਗਰ ਗਈ ਹੈ, ਪੁਲਿਸ ਨੇ ਇਸ਼ਾਰਾ ਕੀਤਾ ਐ। ਮੈਂ ਵੀਡੀਓ ਸ਼ੇਅਰ ਕਰੂੰਗਾ, ਐ ਇਸ਼ਾਰਾ ਕਰ ਰਿਹਾ, but again doesn't catch him. Harpal ਇੱਕ ਦਿਨ ਪਹਿਲਾਂ ਹੱਥ ਮਿਲਾਉਂਦਾ। ਇਹ ਚਾਰ ਤਰੀਕ ਦੀ ਮੈਂ ਵੀਡੀਓ ਵਿਖਾ ਰਿਹਾ। Please understand, this is exactly twenty minutes before the attack. ਇਹ ਨੌਂ ਤੇਰਾਂ ਦੀ ਹੈ, ਨੌਂ ਗਿਆਰਾਂ ਦੀ ਹੈ, ਨੌਂ ਤੇਰਾਂ ਦੀ। ਨੌਂ ਵੱਜ ਕੇ ਅਠਾਈ ਮਿੰਟ ਤੇ ਅਟੈਕ ਹੁੰਦਾ। ਉਸ ਤੋਂ ਪਹਿਲਾਂ ਇਹ ਸ਼ਾਇਦ ਗਿਆ ਸੀ ਪਿੱਛੋਂ ਬੰਦੇ ਤੇ ਐ ਜਾ ਕੇ ਗੋਲੀ ਮਾਰਨ ਦਾ, ਮਤਲਬ ਕਿ ਕਸਰ ਰਵੇ ਕੋਈ ਨਾ। ਮਗਰ ਕਿਉਂਕਿ ਪਿੱਛੇ ਮੁਲਾਜ਼ਮ ਖਲੋਤੇ ਸਨ, ਉਹ ਘੁੰਮ ਕੇ ਆ ਗਿਆ। ਔਰ ਇਹਨਾਂ ਦੇ ਜਿਹੜੇ ਇੱਕ ਸੌ ਪਚੱਤਰ ਬੰਦੇ ਲਾਏ ਸੀ, ਇਹ ਪਤਾ ਨਹੀਂ ਉਹਨੂੰ ਥ੍ਰੀ ਟਾਇਰ ਸਿਕਿਉਰਿਟੀ ਨਾਲ ਐਸਕੌਰਟ ਕਰ ਰਹੇ ਸੀ ਕਿ ਕੀ ਕਰ ਰਹੇ ਸੀ, ਇਹ ਤਾਂ ਰੱਬ ਹੀ ਜਾਣਦਾ। ਮੈਂ ਤਾਂ ਵੀਡੀਓ ਸ਼ੇਅਰ ਕਰ ਰਿਹਾ। ਤੁਸੀਂ ਵੇਖੋ, ਮੈਨੂੰ ਨਹੀਂ ਸਮਝ ਆਈ ਭੁੱਲਰ ਸਾਹਿਬ ਦੀ ਕੀ ਮਜਬੂਰੀ ਹੈ commissioner of police the. He is so desperate to wipe out all the C C T V footage of Darbar Sahib ਕਿ ਕਿਸੇ ਦੇ ਹੱਥ ਲੱਗ ਹੀ ਨਾ ਜਾਵੇ। People are being threatened, abused, being told that you will be taught a lesson of your lives. Bhullar Sahib, ਇੱਧਰ ਟੀਚ ਕਰਿਓ ਜਿਹੜਾ ਲੈਸਨ। ਮੈਂ ਬੜੀ ਵਾਰੀ ਤੁਹਾਡੇ ਚੱਕਰਾਂ 'ਚ ਆ ਪੁਲਿਸ ਦੇ ਝੂਠੇ ਕੇਸ ਮੇਰੇ ਤੇ ਬੜੇ ਪੈ ਗਏ, ਇੱਕ ਅੱਧਾ ਹੋਰ ਪਾ ਲਿਓ, but I will expose each and every one of you. It is not ਕਿ Sukhbir Singh Badal, just because he is my relative, I would have lost his life. Yes, it would have saddened me had my nieces, ਮੇਰੀਆਂ ਭਾਂਜੀਆਂ ਨੂੰ ਜਾਂ ਮੇਰੇ ਭਾਂਜੇ ਦਾ ਕ- ਬ- ਬ- ਬਜ਼ੁਰਗ ਦਾ ਨੁਕਸਾਨ ਹੋ ਜਾਂਦਾ, ਮੈਨੂੰ ਉਸ ਗੱਲ ਦਾ ਰੰਜ ਜ਼ਰੂਰ ਹੋਣਾ ਸੀ। ਮਗਰ ਇੱਕ ਗੱਲ ਯਾਦ ਰੱਖਿਓ ਭੁੱਲਰ ਸਾਹਿਬ, ਗੁਰੂ ਦਾ ਸਿੱਖ ਹਾਂ ਪਹਿਲਾਂ, ਔਰ ਸ੍ਰੀ ਦਰਬਾਰ ਸਾਹਿਬ ਤੇ ਜਿਹੜਾ ਰਾਖਸ਼ ਜਾ ਕੇ ਗੋਲੀਆਂ ਚਲਾਵੇ ਨਾ, ਉਹਦੇ ਤਾਂ ਮਾਰ ਮਾਰ ਛਿੱਤਰ ਮੈਂ ਹੀ ਸਿੱਧਾ ਕਰ ਦੂੰ ਹੋਏ ਜਿਹਨੂੰ। ਤੁਹਾਡੇ ਤੋਂ ਨਹੀਂ ਹੋਣਾ, ਤੁਸੀਂ ਤਾਂ ਕਰਾਉਣ ਵਾਲਿਆਂ ਚੋਂ, ਤੁਸੀਂ ਤਾਂ ਇਹਨਾਂ ਦੀ ਐਸਕੌਰਟ ਕਰਦੇ ਸਨ। ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਵਿਖਾ ਰਿਹਾ, ਇਹ ਦੋ ਮਿੰਟ ਦੀ ਹੈ, ਬੜੇ ਧਿਆਨ ਨਾਲ ਵੇਖਿਓ। And you see S P Harpal Singh, ਜਦੇ ਸਾਰਾ ਕੁਝ ਹੋ ਰਿਹਾ, ਪੁਲਿਸ ਨੂੰ ਪਤਾ he is roaming around there. Narain Chaura not arrested, third not arrested, fourth not arrested. S P Harpal Singh, when this attack happens, is sitting inside a room, information center, and enjoying his cup of tea, enjoying the moment. And then you suddenly see him running out. ਬਾਹਰ ਭੱਜਦਾ ਦਿਸਦਾ ਹੈ। ਕਿਉਂ? ਕਿਉਂਕਿ ਬਾਹਰ ਗੋਲੀ ਚੱਲ ਗਈ ਹੈ। ਹੁਣ ਔਰ ਦੋ ਤਿੰਨ ਮਿੰਟ ਹੀ ਅੰਦਰ ਆਇਆ ਔਰ ਤਿੰਨ ਮਿੰਟਾਂ ਬਾਅਦ ਉਹ ਬਾਹਰ ਭੱਜ ਗਿਆ। ਮਤਲਬ ਟਾਈਮਿੰਗ ਵੇਖੋ ਸਾਰੇ ਮਸਲੇ ਦੀ। ਇੱਕ ਦਿਨ ਪਹਿਲਾਂ ਹੱਥ ਮਿਲਾ ਰਿਹਾ ਹਰਪਾਲ ਸਿੰਘ ਰੰਧਾਵਾ S P, this S P, blue eyed boy, ਇਹਨੂੰ ਕੋਈ ਨਹੀਂ ਬਦਲ ਸਕਦਾ, ਅੰਮ੍ਰਿਤਸਰ ਸਾਹਿਬ ਤੋਂ ਬੜਾ ਲੰਮਾ ਸਮਾਂ ਉੱਥੇ ਰਿਹਾ। ਪਹਿਲਾਂ ਹੱਥ ਮਿਲਾ ਰਿਹਾ ਤਿੰਨ ਤਰੀਕ ਨੂੰ, ਮੈਂ ਵੀਡੀਓ ਸ਼ੇਅਰ ਕਰ ਚੁੱਕਿਆ। ਹੁਣ ਮੈਂ ਦੂਜੀ ਵੀਡੀਓ ਸ਼ੇਅਰ ਕਰ ਰਿਹਾ। ਬਾਕੀ ਦੇ ਮੁਲਾਜ਼ਮ ਉਹਨੂੰ ਗਾਈਡ ਕਰ ਰਹੇ ਆ, ਫੜ ਨਹੀਂ ਰਹੇ। ਹੁਣ ਚੌਥੀ ਵੀਡੀਓ, ਤਿੰਨ ਮਿੰਟ ਲਈ ਉਹ ਬਾਹਰੋਂ ਅੰਦਰ ਆਉਂਦਾ ਤੇ ਬਾਹਰ ਗੋਲੀ ਚੱਲ ਜਾਂਦੀ, ਫਿਰ ਭੱਜਿਆ ਜਾਂਦਾ। ਅੱਜ ਵੀਡੀਓ ਵੇਖ ਲਓ। ਕੀ ਇਹ ਤੇ ਪਰਚਾ ਨਹੀਂ ਹੋਣਾ ਚਾਹੀਦਾ ਹਰਪਾਲ ਰੰਧਾਵੇ ਤੇ?
ਐਂਟਰ ਹੋ ਰਿਹਾ ਬੈਠੇ।
ਆ ਨਾਓ ਹੀ is entering. ਆ ਅੰਦਰ ਆ ਗਿਆ ਜੀ ਕਮਰੇ ਦੇ, ਆ ਆ ਕੇ ਬਹਿ ਗਏ। ਦੋ ਮਿੰਟ ਵੇਖਿਓ ਸਾਰੀ ਗੱਲ
ਥੋੜ੍ਹੀ ਅੱਗੇ ਕਰ ਦਿਓ।
ਆਰਾਮ ਨਾਲ ਵੇਖੋ। I think patience ਰੱਖੋ, you will see the whole action. ਇਹ ਬੈਠੇ ਆ, he will be served tea, everything, busy talking to everyone. ਆਰਾਮ ਨਾਲ ਬੈਠੇ ਆ ਜੀ। ਇਹ ਇਨਫੋਰਮੇਸ਼ਨ ਆਫਿਸ, ਉਹਦੇ ਪਿਛਲੇ ਪਾਸੇ ਦਫ਼ਤਰ ਕਹਿ ਲਓ। This is this highly decorated officer. ਤੁਹਾਡੇ ਚੋਂ ਕੋਈ ਆਈਐਸਆਈ ਏਜੰਟ ਨਾਲ ਹੱਥ ਮਿਲਾਵੇ ਤੇ ਸਵੇਰੇ ਪਰਚਾ ਦਰਜ ਹੋ ਜੇ ਕਿ ਅਕੰਪਲਿਸ ਹੈ। ਇਹਨਾਂ ਨੂੰ ਮਾਫ ਹੈ। ਆ ਚਾਹ ਆ ਗਈ ਜੀ ਉਹਨਾਂ ਦੀ, ਰਾਈ ਡਰਿੰਕਿੰਗ ਟੀ।
ਜਿਹੜਾ ਜਿਸ ਵੇਲੇ ਗੋਲੀ ਚਲਾਈ ਗਈ, ਉਸ ਵੇਲੇ ਉਹ ਚਾਹ ਪੀ।
ਆ ਮੌਜ ਨਾਲ ਬੈਠੇ ਜੀ। ਮਤਲਬ ਇਹ ਕਹਿੰਦੇ ਅਸੀਂ ਥ੍ਰੀ ਟਾਇਰ ਸਿਕਿਉਰਿਟੀ ਦਿੱਤੀ ਆ। ਆ ਵੇਖ ਲਓ ਥ੍ਰੀ ਟਾਇਰ। ਆ ਹੁਣ ਬੈਠਿਆ ਇੱਥੇ ਜਾਊਗਾ, ਮਤਲਬ ਹੀ is enjoying ਹਲੇ ਐਨ ਆਰਾਮ ਨਾਲ ਰਿਲੈਕਸ ਨੇ ਆਪਦਾ। ਬਾਕੀ ਵੀ ਮੁਲਾਜ਼ਮ ਖੜੇ ਬੈਠੇ ਉੱਥੇ ਟੂ ਐਂਟਰਟੇਨ ਹਿਮ, ਹੋਰ ਵੀ ਬੈਠੇ ਆ, ਗੱਪਾਂ ਚੱਲ ਰਹੀਆਂ ਪੂਰੀਆਂ। ਆ ਹੁਣ ਇੱਧਰ ਹਾਲੇ ਆ ਕੇ ਫੇਰ ਬੈਠਣਗੇ। ਹੁਣ ਬੰਦਾ ਭੱਜਿਆ ਹੁੰਦਾ ਕਿ ਬਾਹਰ ਪੁਲਿਸ ਵਾਲਾ
ਉਹ ਵੀ ਸੂਈ ਦੀ ਸਿਕਿਉਰਿਟੀ।
ਸੁਖਬੀਰ ਜੀ ਦੀ ਸਿਕਿਉਰਿਟੀ ਚੋਂ, ਇਹਦਾ ਨਹੀਂ ਬੰਦਾ, ਇਹਦੀ ਪੁਲਿਸ ਨਹੀਂ ਆਈ।
ਇਹਦਾ ਕੋਈ ਨਹੀਂ।
ਆ ਆ ਗਿਆ ਜੀ। This is Sukhbir ji security guy who's come. ਉਹ ਆ ਕੇ ਇਹਨਾਂ ਨੂੰ ਲੈ ਕੇ ਜਾ ਰਿਹਾ। That's when they go out, and this is exactly the same time when Sukhbir ji ਤੇ ਨੌਂ ਵੱਜ ਕੇ ਅਠਾਈ ਮਿੰਟ ਤੇ ਬਾਹਰ ਗੋਲੀ ਚੱਲ ਰਹੀ ਹੈ। ਹੁਣ ਮੈਨੂੰ ਇਹ ਸਮਝਾ ਦੇਣ ਕਿ ਇਹ ਤਿੰਨ ਟਾਇਰ ਸਿਕਿਉਰਿਟੀ, ਇੱਕ ਐਸਪੀ, ਇੱਕ ਏਆਈਜੀ, ਇੱਕ ਸੌ ਪਚੱਤਰ ਮੁਲਾਜ਼ਮ ਕਿੱਥੇ ਸੀ? Because ਜਿਹਨੇ ਐਪਰੀਹੈਂਡ ਕੀਤਾ, ਵੇਖੋ ਇੱਕ ਹੋਰ ਝੂਠ ਕੀ ਬੁਲਾਇਆ ਗਿਆ। ਉਹ ਵੀਡੀਓ ਵਿਖਾਈ। ਉਹ ਜਸਬੀਰ ਸਿੰਘ ਜਿਹੜਾ ਹੈ ਨਾ ਜੀ, ਜਿਹਨੂੰ ਕਹਿੰਦੇ ਪੰਜਾਬ
ਮੈਂ ਏਐਸਆਈ ਜਸਵੀਰ ਸਿੰਘ ਜੀ, ਅਹ ਨੰਬਰ ਤੇਰਾਂ ਪੰਤਾਲੀ ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਜੀ।
ਦਿਸ
ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ।
ਇਹਦੇ ਚ ਨਾ ਇੱਕ ਪੁਆਇੰਟ ਜਿਹੜਾ ਇੰਟਰਸਟਿੰਗ ਵੇਖਣ ਵਾਲਾ ਆ, ਚਲਾਈ ਯਾਰ, ਕਿੱਧਰ ਗਿਆ? ਇਹਦੇ ਚ ਇਹਨੂੰ ਫੜ ਕੇ ਲੈ ਗਏ ਉਹਨੂੰ ਨਾਲ ਹੀ।
ਮੈਂ ਏਐਸਆਈ ਜਸਵੀਰ ਸਿੰਘ ਜੀ, ਅਹ ਨੰਬਰ ਤੇ
ਸਟਾਪ it, stop it. ਇਹਨੂੰ ਫੜ ਕੇ ਲੈ ਗਏ ਔਰ ਇਹਨੂੰ ਉਹ ਲਾਤਾ ਜਿਹੜਾ ਤੁਹਾਡਾ ਹੁੰਦਾ ਨਾ ਸਪੀਕਰ ਜਾਂ ਮਤਲਬ ਕੰਮ ਵੇਖੋ ਚੁਸਤੀ ਪੁਲਿਸ ਦੀ। ਉਹ- ਉਹਦੇ ਵਿਚਾਰੇ ਐਸਆਈ ਕੋਲ ਤਾਂ ਬੰਦੂਕ ਸੀ, ਉਹਦੇ ਕੋਲ ਸਪੀਕਰ ਤਾਂ ਸਾਡੇ ਕੋਲ ਨਹੀਂ ਹੁੰਦਾ ਜਿਹੜਾ ਮਾਈਕ੍ਰੋਫੋਨ ਤੁਹਾਡਾ। ਫਿਰ ਥੱਲੇ ਇੱਕ ਵੀਡੀਓ ਬਣਾਈ ਅੰਮ੍ਰਿਤਸਰ ਸਿਟੀ, ਹੁਣ ਧਿਆਨ ਨਾਲ ਵੇਖਿਓ ਜੀ, ਜੋ ਚਲਾਇਓ, ਥੱਲੇ ਸਪੈਸ਼ਲੀ ਲਿਖਿਆ ਜਾ ਰਿਹਾ
ਮੈਂ ਏਐਸਆਈ ਜਸਵੀਰ ਸਿੰਘ ਜੀ, ਅਹ ਨੰਬਰ ਤੇਰਾਂ ਪੰਤਾਲੀ ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਜੀ।
ਆ। ਹੁਣ ਸੁਣਿਓ।
ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ ਜਿਹੜੇ ਗਲਤ ਅਨਸਰ ਨੇ ਕੁਝ ਹੋ ਸਕਦਾ, ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮੁਸਤੈਦੀ 'ਚ ਖੜੇ ਸੀ ਜੀ। ਇੱਥੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਜੀ, ਕਿਸੇ ਨੂੰ ਰੋਕ ਵੀ ਨਹੀਂ ਸਕਦੇ ਜੀ। ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ, ਮੈਂ ਮੁਸਤੈਦੀ 'ਚ ਖੜਾ ਸੀ ਜੀ, ਤੇ ਉਹ ਦੇਖ ਕੇ ਜਦੋਂ ਕੱਢਣ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰਾਉਂਡ ਅਪ ਕਰਕੇ ਉਹਦਾ ਪਿਸਟਲ ਵੀ ਖੋਹ ਲਿਆ, ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ।
ਹੁਣ ਮੈਨੂੰ ਹੁਣ ਬੜੀ ਹੁਣ ਇੰਟਰਸਟਿੰਗ ਗੱਲ ਸੁਣ ਲਿਓ ਜੀ ਪਲੀਜ਼। ਇੱਕ ਤਾਂ ਮੁਸਤੈਦੀ ਲਫ਼ਜ਼ ਦੀ ਤਾਂ ਐਸੀ ਤੈਸੀ ਫੇਰਤੀ ਕੱਲ ਦੀ। ਮੁਸਤੈਦੀ 'ਚ ਇਹ ਸੀ, ਮੁਸਤੈਦੀ 'ਚ ਹੀ ਭਗਵੰਤ ਮਾਨ ਸੀ ਤੇ ਮੁਸਤੈਦੀ 'ਚ ਹੀ ਭੁੱਲਰ ਸਾਹਿਬ ਸਨ। ਮਤਲਬ ਉਹ ਐਡਾ ਮਤਲਬ ਰਿਟਨ ਸਕ੍ਰਿਪਟ ਦਿੱਤੀ ਗਈ, ਅੰਮ੍ਰਿਤਸਰ ਪੁਲਿਸ ਪੇਸਟ ਕੀਤਾ ਗਿਆ। ਹੁਣ ਮੇਰੀ ਮੁਸਤੈਦੀ ਸੁਣ ਲਿਓ, ਰੱਬ ਹੈ ਨਾ, ਜੇ ਤੁਹਾਨੂੰ ਇੰਨਾ ਇਹਨੂੰ ਬਰੀਫ ਕੀਤਾ ਗਿਆ ਸੀ, ਜੇ ਤੁਸੀਂ ਇਹਨੂੰ ਬਰੀਫ ਕਰਤਾ ਜਸਬੀਰ ਸਿੰਘ ਨੂੰ, ਜਿਹੜਾ ਸਾਡੇ ਨਾਲ ਦੋ ਹਜ਼ਾਰ ਬਾਈ ਦਾ ਲੱਗਿਆ, ਦੋ ਹਜ਼ਾਰ ਦੋ ਦਾ, ਤੇ ਹਰਪਾਲ ਸਿੰਘ ਰੰਧਾਵੇ ਨੂੰ ਬਰੀਫ ਕਰਨਾ ਭੁੱਲ ਗਏ।
ਦੋ ਹਜ਼ਾਰ ਦੋ ਦਾ।
ਇਹਦੀ ਮੁਸਤੈਦੀ ਕਿੱਥੇ ਗਈ? ਦੱਸੋ ਨਾ ਮੈਨੂੰ ਭੁੱਲਰ ਸਾਹਿਬ, ਤੁਸੀਂ ਸਾਰੇ ਮੁਸਤੈਦੀ 'ਚ ਸੀ। ਔਰ ਮੈਂ ਤੁਹਾਨੂੰ ਹੁਣ ਸਭ ਤੋਂ ਇੰਪੋਰਟੈਂਟ ਪੁਆਇੰਟ ਦੱਸਣ ਲੱਗਿਆ ਕਿ ਇੱਕ ਸੌ ਪਚੱਤਰ ਬੰਦਿਆਂ 'ਚ ਇਹ ਜਸਬੀਰ ਸਿੰਘ ਨਹੀਂ ਆਉਂਦਾ। ਇਹਦੀ ਡਿਊਟੀ ਨਹੀਂ ਸੀ ਸੁਖਬੀਰ ਜੀ ਨਾਲ, ਇਹਦੀ ਡਿਊਟੀ ਆ ਹਰਸਿਮਰਤ ਕੌਰ ਬਾਦਲ ਨਾਲ। ਇਹ ਇੱਕ ਦਿਨ ਪਹਿਲਾਂ ਦਿੱਲੀ ਸੀ। ਦਿੱਲੀਓਂ ਬੱਚਿਆਂ ਨੇ ਇਹਨੂੰ ਕਿਹਾ that Sukhbir ji's kids told him that uh, they call him ਭਾਜੀ or they took his name and they said ਕਿ ਤੁਹਾਨੂੰ ਵੈਸੇ ਵੀ ਗੁਰੂ ਘਰ ਦੀ ਸੇਵਾ ਕਰਨ ਦਾ ਇੰਨਾ ਤੁਹਾਨੂੰ ਚੰਗਾ ਲੱਗਦਾ ਹੈ ਤੇ ਉਹ ਪਾਪਾ ਉੱਥੇ ਸੇਵਾ ਕਰ ਰਹੇ ਆ, ਤੇ ਤੁਸੀਂ ਕਿਉਂ ਨਹੀਂ ਕੱਲ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਦੀ ਅਹ, ਸੇਵਾ ਕਰ ਲਓ।
ਹੁਣੇ
ਹਾਂਜੀ,
ਪੜ੍ਹ ਲਓ ਹੁਣੇ।
ਠੀਕ ਹੈ ਜੀ। ਔਰ ਅ, ਤੁਸੀਂ ਜਾ ਕੇ ਉੱਥੇ ਸੇਵਾ ਕਰ ਲਓ। ਮਤਲਬ ਉਹ ਇੱਕ ਸੌ ਪਚੱਤਰ ਬੰਦਿਆਂ 'ਚ ਤੈਨਾਤ ਨਹੀਂ ਸੀ, ਉਹ ਤਾਂ ਗੁਰੂ ਦੀ ਕਿਰਪਾ ਹੋ ਗਈ ਕਿ ਉਹਨੂੰ ਬੱਚਿਆਂ ਨੇ ਭੇਜਤਾ ਤੇ ਉਹ ਕੱਲ ਜਾ ਕੇ ਮਗਰ ਖਲੋ ਗਿਆ, ਕਿਉਂਕਿ ਤੁਸੀਂ ਇੱਕ ਦਿਨ ਪਹਿਲਾਂ ਵੇਖੋ ਉੱਥੇ ਹੈ ਨਹੀਂ, he is not there. It was God's own ਬਖਸ਼ਿਸ਼, ਗੁਰੂ ਦੀ ਕਿਰਪਾ ਸੀ ਕਿ ਗੁਰੂ ਸਾਹਿਬ ਨੇ ਆਪ ਦੇ ਦਰ ਤੇ ਆਏ ਦੀ ਆਪ ਲਾਜ ਪੈਜ ਰੱਖਣੀ ਸੀ ਤੇ ਗੁਰੂ ਸਾਹਿਬ ਨੇ ਇਹਦੀ ਡਿਊਟੀ ਲਾਤੀ। And he is the man I owe my life to him. ਮਤਲਬ ਅਸੀਂ ਤਾਂ ਉਹਦਾ ਜਿੰਨਾ ਸ਼ੁਕਰਾਨਾ ਕਰਦੀ ਓਨਾ ਘੱਟ ਹੈ, ਜਿਹਨੇ ਸਾਹਮਣੇ ਤੁਸੀਂ ਮੁਸਤੈਦੀ ਵਾਲਿਆਂ ਦੀ ਮੁਸਤੈਦੀ ਵੇਖ ਲਓ, ਸੈਮੀ ਆਟੋਮੈਟਿਕ ਵੈਪਨ ਉਹਦੇ ਡੱਬ 'ਚ ਇਹਨਾਂ ਨੂੰ ਪਤਾ ਨਹੀਂ ਲੱਗਿਆ ਮੁਸਤੈਦੀਆਂ ਨੂੰ, ਸਟੇਟ ਆਫ ਅਲਰਟਨੈਸ ਕਹਿੰਦੇ ਆ। ਫਿਰ ਮੁਸਤੈਦੀ ਵਾਲਿਆਂ ਦਾ ਇਹ ਹਾਲ ਵੇਖ ਲਓ ਕਿ ਉਹਨੇ ਸੈਮੀ ਆਟੋਮੈਟਿਕ ਵੈਪਨ ਨੂੰ ਕੌਕ ਵੀ ਨਹੀਂ ਕੀਤਾ, ਉਹ ਲੋਡਡ ਹੀ ਲਿਆਇਆ, ਉਹਨੇ ਤਾਂ ਕੱਢਿਆ ਤੇ ਫਾਇਰ ਕੱਢਤਾ। ਜੇ ਜਸਬੀਰ ਸਿੰਘ ਨਾ ਹੁੰਦਾ, ਔਰ ਮੈਂ ਨਾ ਉਹਦੀ, ਇਹ ਭੁੱਲਰ ਸਾਹਿਬ ਤੁਸੀਂ ਗਲਤ ਬੰਦੇ ਨਾਲ ਅਸਲ 'ਚ ਸਿੰਗ ਫਸਾ ਲਏ। ਮੈਂ ਉਹ ਸੈਕਿੰਡ ਕਾਊਂਟ ਕੀਤੇ, ਤੁਸੀਂ ਵੀ ਕਰਿਓ। By the time he pulls out his pistol and he fires, it's not even two seconds or three seconds, ਇਹ ਤਾਂ ਵਾਪਰ ਗਿਆ। ਇਹਨਾਂ ਦੀ ਕਾਹਦੀ ਮੁਸਤੈਦੀ ਸੀ?
ਫਾਈਵ ਗੋਲੀ ਪੈਂਡਿੰਗ ਸੀ।
ਔਰ ਪੰਜ ਗੋਲੀਆਂ ਹਲੇ ਉਹ ਸੈਮੀ ਆਟੋਮੈਟਿਕ ਪਿਸਟਲ 'ਚ ਰਹਿੰਦੀਆਂ ਸਨ। ਔਰ ਇਹ ਮੁਸਤੈਦੀਆਂ ਦਾ ਇਹ ਹਾਲ ਵੇਖ ਲਓ, ਮੈਂ ਪੁੱਛਣਾ ਚਾਹੁੰਦਾ, ਇਹ ਸੈਮੀ ਆਟੋਮੈਟਿਕ ਵੈਪਨ ਨੌਂ ਐਮ ਐਮ It's illegal. ਤੁਸੀਂ ਰੱਖ ਹੀ ਨਹੀਂ ਸਕਦੇ। ਬੱਤੀ ਬੋਰ ਦਾ ਲਾਇਸੈਂਸ ਬਣਦਾ ਜਾਂ ਟੂ ਟੂ ਦਾ ਬਣਦਾ, ਇਹ ਆਇਆ ਕਿੱਥੋਂ? ਜਦ ਤੁਹਾਨੂੰ ਪਤਾ ਹੈ ਕਿ ਇਹਦੇ ਕੋਲ ਹੈਂਡ ਗ੍ਰਨੇਡ ਦੀ ਰਿਕਵਰੀ ਹੈ, ਤੁਹਾਨੂੰ ਪਤਾ ਇਹਦੇ ਕੋਲ ਆਰਡੀਐਕਸ ਰਿਕਵਰਡ ਹੋਇਆ, ਤੁਹਾਨੂੰ ਪਤਾ ਅਜਨਾਲੇ ਪੁਲਿਸ ਸਟੇਸ਼ਨ ਕੁਝ ਦਿਨ ਪਹਿਲਾਂ ਆਰਡੀਐਕਸ ਰੱਖਿਆ ਜਾ ਰਿਹਾ ਹੈ, ਕੱਲ ਮਜੀਠੇ 'ਚ ਬੰਬ ਬਲਾਸਟ ਹੋ ਗਿਆ ਜਿਹਨੂੰ ਤੁਸੀਂ ਟਾਇਰ ਬਲਾਸਟ ਕਹਿ ਰਹੇ ਹੋ। ਸਾਧ ਸੰਗਤ ਜੀ, ਇਹਨਾਂ ਦੀ ਮੁਸਤੈਦੀ ਹੁੰਦੀ ਤਾਂ ਇਹ ਕੁਝ ਹੁੰਦਾ ਨਾ। ਇਹ ਤਾਂ ਰੱਬ ਦੀ ਮਿਹਰ ਹੋਈ ਹੈ, ਗੁਰੂ ਸਾਹਿਬ ਆਪ ਵਰਤੇ ਆ ਔਰ ਉਹ ਜਸਬੀਰ ਸਿੰਘ ਨੇ ਆਪਦੀ ਜਾਨ 'ਚ ਖੇਡਦਿਆਂ ਸੁਖਬੀਰ ਜੀ ਨੂੰ ਬਚਾਇਆ, who was not on duty. He just happened to be there. ਮੈਂ ਬਾਰ-ਬਾਰ ਕਹਿ ਰਿਹਾ, so to claim that is totally wrong. ਔਰ ਅੱਜ ਮਤਲਬ ਹੁਣ ਦੀ ਗੱਲ ਹੈ, ਪੁਲਿਸ ਦੀ ਇੰਨੀ ਇੰਟੈਲੀਜੈਂਸ, ਮੇਰੇ ਮਸਲੇ 'ਚ ਥੋੜਾ ਇਹ ਠੀਕ ਰਹਿੰਦੇ ਆ, ਬਾਕੀ ਤਾਂ ਫੇਲੀਅਰ 'ਚ ਹੀ ਰਹਿੰਦੇ, ਇੰਟੈਲੀਜੈਂਸ ਫੇਲੀਅਰ ਤੇ। ਉਹਨਾਂ ਨੂੰ ਪਤਾ ਲੱਗ ਗਿਆ ਕਿਉਂਕਿ ਮੈਂ ਟਵੀਟ ਕਰਤਾ ਕਿ ਸਾਢੇ ਚਾਰ ਵਜੇ ਮੈਂ ਪ੍ਰੈਸ ਨੂੰ ਸੰਬੋਧਨ ਹੋਊਗਾ। ਉੱਥੇ ਉਹ ਜਿਹੜੇ ਇੱਕ ਡੀ ਏਆਈਜੀ ਸਾਹਿਬ ਲਾਏ ਆ ਨਾ, ਜਗਜੀਤ ਵਾਲੀਆ ਜੀ, ਵੈਸੇ ਉਹਨਾਂ ਦੀ ਫੋਟੋ ਵੀ ਕੱਢੀ, ਉਹ ਮੈਨੂੰ ਲੱਗਦਾ ਦੋ ਦਿਨ ਆਪਦੀਆਂ ਮੁੱਛਾਂ ਹੀ ਸੈੱਟ ਕਰੀ ਗਏ ਉੱਥੇ ਕਿ ਆਹ ਨਾ ਕਿਤੇ ਟੜਿੰਗ ਹੋ ਜੇ। ਹੁਣ ਵੀ ਜਾ ਕੇ ਉੱਥੇ ਦਬਕੇ ਮਾਰ ਰਿਹਾ ਉਹਨਾਂ ਨੂੰ ਕਿ ਤੁਸੀਂ ਇਹ ਕਿਉਂ ਸੀਸੀਟੀਵੀ ਫੁਟੇਜ ਦਿੱਤੀ। ਮੈਂ ਉਹਦੀ ਵੀ ਫੋਟੋ ਖਿੱਚ ਲਈ ਹੈ ਕਿ ਦਫ਼ਤਰ 'ਚ ਡੀਆਈਜੀ ਦੀ ਅੱਜ ਸਾਡੀ ਹਾਜ਼ਰੀ ਵਿੱਚ ਆਈਜੀ ਜਗਜੀਤ ਸਿੰਘ ਵਾਲੀਆ ਆਇਆ ਤੇ ਆ ਕੇ ਆਂਦਾ, ਹੁਣ ਕੀ ਸੱਪ ਕੱਢ ਸੱਪ ਕੱਢਣ ਲੱਗੇ ਹੋ? ਮਤਲਬ ਇਹਨੂੰ ਮਤਲਬ ਐਡਾ ਤੁਹਾਡਾ ਸਿਕਿਉਰਿਟੀ ਫੇਲੀਅਰ ਹੋਇਆ, ਹਲੇ ਇਹਨੂੰ ਸੱਪ ਹੀ ਦੱਸ ਰਿਹਾ। ਅਗਲਾ ਫੇਰ ਮੈਨੇਜਰ ਤੇ ਸਕੱਤਰ ਨੂੰ ਫੋਨ ਕਰਕੇ ਕਹਿੰਦਾ ਕਹਿੰਦਾ ਤੁਸੀਂ ਤਿਆਰੀ ਕਰ ਲਿਓ, ਇਹ ਤਾਂ ਮੁੱਕ ਜੂ ਤੇ ਤੁਹਾਡੇ ਤੇ ਹੁਣ ਕੇਸ ਪੈਣਗੇ, ਤੁਹਾਨੂੰ ਤਾਂ ਕਹਿੰਦਾ ਇੱਥੇ ਹੀ ਰਹਿਣਾ। ਮਤਲਬ this is the kind of job that the police is doing at a firing incident in Sri Amritsar Sahib. ਇਸ ਲਈ ਸਾਰਿਆਂ ਨੂੰ ਦਬਕੇ ਮਾਰੇ ਗਏ ਆ ਔਰ ਕਹਿ ਕੇ ਮਤਲਬ ਇਹ ਪ੍ਰੂਫ ਨੂੰ ਲੁਕੋਇਆ ਜਾ ਰਿਹਾ। ਔਰ ਮੈਂ ਅੱਜ ਨਾ ਤੁਹਾਨੂੰ ਇੱਕ ਗੱਲ ਦੱਸ ਦਿਆਂ, you know the situation is so grave. ਅੱਜ ਮੈਂ ਵੀ ਇੰਨਾ ਕੁਝ ਬੋਲ ਗਿਆ, ਇਹ ਤਾਂ ਕੱਲ ਮੇਰੇ ਤੇ ਝੂਠਾ ਪਰਚਾ ਪਵਾ ਦੇਣ ਜਾਂ ਮੇਰੇ ਤੋਂ ਕਿਸੇ ਤੋਂ ਗੋਲੀ ਮਰਵਾ ਦੇਣ। ਜਦ ਮਜੀਠੇ ਥਾਣੇ ਆ ਕੇ ਬਲਾਸਟ ਕਰਨ ਲੱਗ ਗਏ ਆ, ਮੈਨੂੰ ਕੋਈ ਸਿਗਨਲ ਭੇਜਣ ਦੀ ਕੋਸ਼ਿਸ਼ ਕਰ ਰਹੇ। ਮਗਰ ਮੈਂ ਇਹਨਾਂ ਨੂੰ ਦੱਸ ਦਿਆਂ, ਇਹਨਾਂ ਜੋਕਰਾਂ ਨੂੰ ਔਰ ਜਿਹੜੇ ਬਲਾਸਟ ਕਰ ਰਹੇ ਆ, ਕਿ ਆ ਬੈਠਿਆ ਤੁਹਾਡਾ ਪਿਓ, ਜੋ ਕਰਨਾ ਕਰ ਲਿਓ। I am not bothered. I will fight till my last breath. ਔਰ ਜੇ ਕੋਈ ਸ੍ਰੀ ਦਰਬਾਰ ਸਾਹਿਬ ਜਾ ਕੇ ਗੋਲੀ ਚਲਾਵੇ, ਉਸ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਟੱਕਰੂੰਗਾ, ਫੋਰਗੇਟ ਕਿਸੇ ਹੋਰ ਨੂੰ। ਜਿਹੜਾ ਗੁਰੂ ਘਰ ਜਾਂਦੇ ਲੋਕ ਬਖਸ਼ਿਸ਼ਾਂ ਲੈਣ ਆ, ਝੋਲੀਆਂ ਭਰਨ, ਖੈਰ ਪਵਾਉਣ ਆਪਦੀ ਝੋਲੀ 'ਚ, ਇਹ ਜਾ ਕੇ ਗੋਲੀਆਂ ਚਲਾ ਰਹੇ ਤੇ ਇਹ ਗੁਰੂ ਦਾ ਸਿੱਖ ਹੈ? ਇਹ ਸ਼ੈਤਾਨ ਲੋਕ ਨੇ, ਇਹ ਮਾਹੌਲ ਖਰਾਬ ਕਰਨ ਵਾਲੇ ਲੋਕ ਨੇ। ਤੇ ਪੁਲਿਸ ਉਹਨਾਂ ਨਾਲ ਹੱਥ ਮਿਲਾਵੇ ਤੇ ਕਵੇ ਕਨਸਪੀਰੇਸੀ ਹੈ। ਇਹ ਇਹ ਆ ਦੱਸੋ, ਆ ਹੈ ਜੀ, ਆ ਵਾਲੀਆ ਸਾਹਿਬ ਵਾਲੀਆ ਸਾਹਿਬ, ਨਾ ਛੇੜਿਓ ਮੇਰੇ ਦਰਦਾਂ ਨੂੰ। ਜੇ ਮੈਂ ਚਿੱਠੇ ਫਰੋਲਣ ਲੱਗ ਗਿਆ, ਮੁੱਛਾਂ ਹੀ ਸੈੱਟ ਕਰ ਰਿਹਾ, ਹੋਰ ਕੀ ਆ, ਮੁੱਛਾਂ ਸੈੱਟ ਨੇ। ਜੇ ਮੈਂ ਮੈਨੂੰ ਛੇੜ ਲਿਆ ਨਾ, ਤਾਂ ਮੈਂ ਉਹ ਕੁਝ ਕੱਢ ਕੇ ਲਿਆਉਂ ਤੇ ਵਾਲੀਆ ਸਾਹਿਬ, ਫਿਰ ਜਾਨ ਬਚਾਉਣੀ ਔਖੀ ਹੋਊ ਮੈਨੂੰ। ਬ- ਮੈਂ ਬੜੀ ਇੱਜ਼ਤ ਕਰਦਾ ਵਰਦੀ ਦੀ, ਮਗਰ ਜਦੋਂ ਵਰਦੀ ਸਹੀ ਕੰਮ ਕਰੇ। ਮਤਲਬ ਐਡਾ ਵੱਡਾ ਹਾਦਸਾ ਹੋ ਗਿਆ ਔਰ ਤੁਸੀਂ ਕਹਿ ਰਹੇ ਹੋ ਕਿ this is sympathy. ਮਤਲਬ ਨਰੈਣ ਚੌੜੇ is a history sheeter ਔਰ ਤੁਸੀਂ ਕਹਿ ਰਹੇ ਹੋ ਅਸੀਂ ਸਿੰਪਥੀ ਲੈ ਰਹੇ। So my idea today was to ਕਿ ਇਹ ਐਡਾ collapse of law and order ਹੈ, ਇਹ ਮੁਸਤੈਦੀਆਂ ਦੀ ਸੈਂਸ ਆਫ ਅਲਰਟਨੈਸ ਮੈਂ ਤੁਹਾਨੂੰ ਦਿਖਾਈ ਦਿੱਤੀ ਹੈ। ਇਹ ਨਹੀਂ ਮੁਸਤੈਦ ਸਨ, ਇਹ ਗੁਰੂ ਦੀ ਬਖਸ਼ਿਸ਼ ਹੋਈ ਹੈ ਕੱਲ ਸਿਰ ਤੇ ਸਿਰ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਆਪ ਦੀ ਜਾਨ ਬਚਾ ਲਓ। ਆਹ ਖਬਰ ਲੱਗੀ ਹੈ ਜੀ। I was in the hotel yesterday when I did the press conference. There were sixty odd children with forty rooms. ਉਹਨਾਂ ਦੇ ਮਾਪੇ ਫੋਨ ਕਰੀ ਜਾਂਦੇ ਸੀ ਕਿ ਦਰਬਾਰ ਸਾਹਿਬ ਗੋਲੀ ਚੱਲ ਗਈ ਹੈ, ਵਾਪਸ ਬੰਬੇ ਆ ਜਾਓ। Hotel occupancy likely to be hit after the aftermath of murder bid. ਯਾਰ, ਇੱਕ Z plus ਪ੍ਰੋਟੈਕਟੀਜ਼, ਮਤਲਬ ਅ, ਅ, ਸਾਰੇ ਦੇਸ਼ 'ਚ ਹੀ ਮੈਨੂੰ ਲੱਗਦਾ ਪੱਚੀ Z plus protectee ਹੈ, ਉਹਦੇ ਕੋਲ ਨਰੈਣ ਚੌੜਾ ਆ ਜਾਏ ਐਂਡ you are saying ਤੁਸੀਂ ਮੁਸਤੈਦੀ 'ਚ।